ਹਾਂਜੀ, ਮੈਰੇ ਪਿੰਡ ਦੇ ਅਸੀਂ ਤੇ ਇੱਥੇ ਡੇਰਾ ਆ ਤੇ ਨਾ ਟਾਵਰ ਆਉਂਦੇ ਆ, ਕਿਸੇ ਸਿਮ ਦੇ ਟਾਵਰ ਨਹੀਂ ਆਉਂਦੇ। ਅਸੀਂ ਕੰਮ ਕਰਨ ਆਉਂਦੇ ਆ ਵੀਰੇ, ਤੇ ਸਾਡੇ ਘਰ ਕੋਈ ਅਭੀ ਨਬੀ ਹੋ ਜਾਵੇ ਤੇ ਫਿਰ ਸਾਨੂੰ ਕੋਈ ਫੋਨ ਵੀ ਨਹੀਂ ਆਉਂਦਾ, ਨਾ ਸਾਨੂੰ ਪਤਾ ਲੱਗਦਾ ਹੈ। ਤੇ ਸਾਨੂੰ ਇੱਥੇ ਲਾਗੇ ਟਾਵਰ ਚਾਹੀਦਾ ਵੀ ਜਿਹੜੀ ਸਾਡੀ ਸਿੰਮਾਂ ਚਲੀ ਪੈਣ, ਤਾਂ ਪੂਰਾ ਦਿੰਦੇ ਆ ਅਸੀਂ, ਨਹੀਂ ਵੀ ਨਹੀਂ ਦਿੰਦੇ। ਨਹੀਂ ਜੀ, ਨਹੀਂ ਚੱਲਦੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ, ਅਸੀਂ ਮੰਗ ਇਹ ਕਰਨੇ ਆ ਵੀ ਸਾਡਾ ਡੇਰਾ ਆ, ਡੇਰੇ ਵਿੱਚ ਸੰਗਤ ਆਉਂਦੀ ਹੈ, ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਹੈ। ਜਿੱਲੇ ਉਹਦਾ ਫੋਨ ਹੀ ਨਹੀਂ ਚੱਲਣਾ, ਕਿਸੇ ਨੂੰ ਫੋਨ ਆਉਂਦੇ ਆ, ਕਿਸੇ ਨੂੰ ਜ਼ਰੂਰੀ ਕੰਮ ਵੀ ਪੈ ਸਕਦਾ। ਹੁਣ ਜਿੱਦਾਂ ਅਸੀਂ ਸਵੇਰੇ ਦੇ ਦਿਹਾੜੀ ਲਾਉਣ ਆਏ ਦੇ ਆ, ਮਗਰੋਂ ਕੁਛ ਵੀ ਹੋਈ ਸਕਦਾ, ਕੋਈ ਬੱਚਾ ਘਰ ਦਾ ਕੋਈ ਜੀ ਫੋਨ ਕਰ ਸਕਦਾ ਮਗਰੋਂ, ਤਾਂ ਅਸੀਂ ਕਿਹਦੇ ਤੇ ਗੱਲ ਕਰਾਂਗੇ ਜੇ ਸਾਡੇ ਟਾਵਰ ਹੀ ਨਹੀਂ ਆਏ, ਰੇਂਜ ਨਹੀਂ ਆਈ ਫੋਨ ਦੀ ਤੇ।
ਕੋਈ ਫੋਨ ਦੀ ਇੱਥੇ ਗੱਲਬਾਤ ਨਹੀਂ ਹੁੰਦੀ ਹੈਗੀ, ਕੀ ਗੱਲਬਾਤ ਹੈ?
ਜੈ ਜਨਤਾ, ਜੈ ਭਾਰਤ। ਇੱਕ ਤੇ ਤੁਹਾਡਾ ਐਮਐਚ ਪੰਜਾਬ ਦਾ ਟੀਵੀ ਦਾ ਬਹੁਤ ਬਹੁਤ ਧੰਨਵਾਦ ਆ ਵੀ ਤੁਸੀਂ ਸਾਡੇ ਇਸ ਇੱਕ ਇੰਟੀਰੀਅਰ ਏਰੀਏ ਦੇ ਵਿੱਚ ਆਣ ਕੇ ਜਿਹੜਾ ਸਾਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ। ਗੱਲ ਇਹ ਆ ਵੀ ਜਿੱਥੇ ਇਹ ਪਿੰਡ ਮੈਰਾ ਕਲਾਂ ਦੀ ਹੱਦ ਦੇ ਵਿੱਚ ਆ, ਇੱਥੇ ਮੇਰੀ ਜ਼ਮੀਨ ਆ, ਇੱਥੇ ਲਾਗੇ ਡੇਰਾ ਬਾਬਾ ਰਸੀਲਾ ਰਾਮ ਜੀ ਦਾ ਵਾ ਔਰ ਲਾਗੇ ਆ ਹੋਰ ਸਾਰੇ ਡੇਰੇ ਔਰ ਪਿੰਡ ਚਕਰਾਲ ਹੈ, ਇੱਧਰ ਹੋਰ ਹੈਗੇ ਆ। ਇੱਥੇ ਇੱਕ ਪ੍ਰੋਬਲਮ ਬਹੁਤ ਆ ਵੀ ਜਿਹੜੇ ਫੋਨ, ਜਿਹੜਾ ਮੋਬਾਈਲ ਆ, ਉਹਦੀਆਂ ਰੇਂਜ ਨਹੀਂ ਆਉਂਦੀ। ਮੇਰੇ ਕੋਲ ਏਅਰਟੈਲ ਤੇ BSNL ਆ ਤੇ ਉਹ ਦੋਨਾਂ ਦੀ ਇੱਥੇ ਰੇਂਜ ਮੁੱਕ ਜਾਂਦੀ ਆ, ਕੋਈ ਆਉਂਦੀ ਨਹੀਂ, ਗੱਲ ਹੀ ਨਹੀਂ ਹੁੰਦੀ। ਘਰ ਦੇ ਗੱਲਾਂ ਕਰਨ ਨੂੰ ਕਰਦੇ ਰਹਿੰਦੇ, ਕਈ ਵਾਰ ਜ਼ਰੂਰੀ ਕੰਮ ਹੁੰਦਾ, ਪਤਾ ਹੀ ਨਹੀਂ ਲੱਗਦਾ ਤੇ ਜਦੋਂ ਕਿਤੇ ਘਰ ਜਾਈਏ ਤੇ ਫਿਰ ਹੁੰਦਾ। ਇੱਥੇ ਲਾਗੇ ਲੇਬਰ ਜਿਹੜੀ, ਇੱਥੇ ਲਾਗੇ ਕ੍ਰੈਸ਼ਰ ਵੀ ਹੈਗੇ ਆ, ਇਹ ਤੋਂ ਪਾਰ ਜੰਮੂ ਪੈਂਦਾ, ਇਸ ਕਰਕੇ ਕ੍ਰੈਸ਼ਰਾਂ ਤੇ ਬੜੀ ਲੇਬਰ ਆ। ਇੱਥੇ ਸਾਡੇ ਵੇਖੋ ਇੱਧਰ ਝੋਨੇ ਦੇ ਵਿੱਚ ਲੇਬਰ ਵੱਢਣ ਡਈ ਆ, ਇਹਨਾਂ ਨੇ ਵੀ ਮੋਬਾਈਲ ਕਰਨੇ ਹੁੰਦੇ ਆ ਕਰਨੇ। ਇੱਥੇ ਬੜੀ ਪ੍ਰੋਬਲਮ ਆ ਰਹੀ ਆ। ਜਿਹੜਾ ਇੱਥੇ ਮੈਂ ਤੇ ਇੱਕ ਤੁਹਾਨੂੰ ਤੁਹਾਡੇ ਇਸ ਚੈਨਲ ਦੇ ਜ਼ਰੀਏ ਬੇਨਤੀ ਕਰੂੰਗਾ ਵੀ ਕੋਈ ਨਾ ਕੋਈ ਕੰਪਨੀ ਜਿਹੜੀ ਆਣ ਕੇ ਜ਼ਰੂਰ ਇੱਥੇ ਆਣ ਕੇ ਇਹ ਸਾਰੇ ਸਰਵੇ ਕਰੇ ਔਰ ਆਣ ਕੇ ਇੱਥੇ ਇੱਕ ਦਾ ਕੋਈ ਜਿਹੜਾ ਟਾਵਰ ਆ ਕਿਸੇ ਕੰਪਨੀ ਦਾ ਲੱਗ ਜੇ, ਤਾਂ ਕਿ ਉਹਦੀਆਂ ਜੀਓ ਜਿਹੜੀਆਂ ਜਾਂ ਉਹਦੀਆਂ ਸਿੰਮਾਂ ਜਿਹੜੀਆਂ ਉਹ ਫਿਰ ਲੋਕ ਲੈ ਕੇ ਪਾਉਣਗੇ ਔਰ ਲੋਕਾਂ ਨੂੰ ਸੁਖਾਲਾ ਹੋ ਜੇ, ਲੋਕਾਂ ਦਾ ਕੋਈ ਬਿਮਾਰ ਹੋ ਜੇ ਜਾਂ ਕੋਈ ਗੱਲ ਹੋਵੇ, ਕਿਤੇ ਸੁਨੇਹਾ ਨਹੀਂ ਪਹੁੰਚ ਸਕਦਾ। ਇਸ ਕਰਕੇ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ। ਇਸ ਕਰਕੇ ਤੁਹਾਡੇ ਮੈਂ ਇਸ ਚੈਨਲ ਦੇ ਜ਼ਰੀਏ ਫਿਰ ਇਹ ਕਹਿਣਾ ਵੀ ਜੇ ਕੋਈ ਕੰਪਨੀ ਇੱਥੇ ਆਣ ਕੇ ਸਰਵੇ ਕਰੇ ਤੇ ਕੋਈ ਟਾਵਰ ਲਾਵੇ ਤੇ ਲੋਕਾਂ ਨੂੰ ਬਹੁਤ ਵੱਡੀ ਸੁਵਿਧਾ ਜਿਹੜੀ ਆ ਉਹ ਹੋ ਸਕਦੀ ਆ।
ਇਹ ਲਾਗੇ ਕਾਫੀ ਵੱਡਾ ਡੇਰਾ ਆ ਤੇ ਇੱਥੇ ਵੀ ਕਾਫੀ ਜਨਤਾ ਆਉਂਦੀ ਆ ਬਾਹਰ ਦੀਆਂ।
ਇੱਥੇ ਆ ਡੇਰਾ ਬਾਬਾ ਰਸੀਲਾ ਰਾਮ ਹੈ, ਇੱਥੋਂ ਜੰਮੂ ਤੋਂ, ਹਿਮਾਚਲ ਤੋਂ, ਆਪਣੇ ਪੰਜਾਬ ਤੋਂ, ਫਿਰ ਪਰੇ ਦੂਰੋਂ ਦੂਰੋਂ ਇੱਥੇ ਜਿਹੜੀ ਆ ਸਟੇਟਾਂ ਦੇ ਉੱਤੋਂ ਦੁਨੀਆ ਜਿਹੜੀ ਇੱਥੇ ਆਉਂਦੀ ਆ ਔਰ ਇੱਥੇ ਕਿੰਨੇ ਕਿੰਨੇ ਦਿਨ ਆਣ ਕੇ ਰਹਿੰਦੀ ਆ, ਜਿਨ੍ਹਾਂ ਦੀ ਆਮ ਤੌਰ ਤੇ ਸ਼ਿਕਾਇਤ ਹੁੰਦੀ ਆ ਵੀ ਇੱਥੇ ਸਿਗਨਲ ਨਹੀਂ ਹੈਗੇ, ਉਹਨਾਂ ਦੀ ਘਰ ਵੀ ਨਹੀਂ ਕਿਸੇ ਨਾਲ ਗੱਲ ਹੋ ਸਕਦੀ ਹੁੰਦੀ। ਇਸ ਕਰਕੇ ਬਹੁਤ ਪ੍ਰੋਬਲਮ ਆ ਤੇ ਇਹਦੇ ਉਰੇ ਜ਼ਰੂਰ ਗੌਰ ਕਰਨ ਦੀ ਲੋੜ ਆ ਸਰਕਾਰ ਨੂੰ ਵੀ। BSNL ਜਿਹੜੀ ਸਰਕਾਰੀ ਕੰਪਨੀ ਆ, ਹੋਰ ਨਹੀਂ ਪ੍ਰਾਈਵੇਟ ਨਾ ਕਰੇ ਤੇ BSNL ਤੇ ਕਰ ਸਕਦੀ ਹੈ ਨਾ, ਉਹ ਇੱਥੇ ਆਣ ਕੇ ਜ਼ਰੂਰ ਚੈੱਕ ਕਰੇ ਤੇ ਫਿਰ ਕੰਮ ਹੋ ਸਕਦਾ।
ਠੀਕ ਹੈ ਜੀ, ਧੰਨਵਾਦ।
ਭਾਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਮੈਰਾ ਕਲਾਂ ਆ, ਨਾਮ ਮੇਰਾ ਬਲਵਿੰਦਰ ਕੁਮਾਰ ਹੈ। ਫੋਨ ਦੀ ਸਰ ਮੇਰੇ ਕੋਲ ਤਿੰਨ ਨੈਟਵਰਕ ਹੈਗੇ ਆ ਘਰ, ਤਿੰਨਾਂ ਚੋਂ ਕੋਈ ਵੀ ਨਹੀਂ ਚੱਲਦਾ।
ਕਿਹੜੀ ਕਿਹੜੀ ਕੰਪਨੀ ਦਾ?
BSNL ਵੀ ਹੈਗਾ, ਏਅਰਟੈਲ ਵੀ ਹੈਗਾ, ਜੀਓ ਵੀ ਹੈਗਾ। ਕੋਈ ਆਈਡੀਆ ਵੀ, ਆਈਡੀਆ ਮੇਰੇ ਮੁੰਡੇ ਕੋਲ ਹੈਗਾ, ਉਹ ਵੀ ਚੱਲਦਾ ਨਹੀਂ ਹੈਗਾ, ਬਿਲਕੁਲ ਹੀ ਨਹੀਂ। ਆਈਡੀਆ ਤੇ ਬਿਲਕੁਲ ਹੀ ਨਹੀਂ ਚੱਲਦਾ ਹੈਗਾ।
ਆ ਇੱਥੇ ਕੀ ਹੈ ਤੁਹਾਡੇ ਬੜਾ ਵੱਡਾ ਬਣਿਆ, ਕੀ ਹੈ?
ਇੱਥੇ ਜੀ ਰਾਧਾ ਸੁਆਮੀ ਦਾ ਸਤਸੰਗ ਘਰ ਹੈਗਾ।
ਕਿੰਨੀ ਕੁ ਦੁਨੀਆ ਆਉਂਦੀ ਹੈ?
ਬਹੁਤ ਜ਼ਿਆਦਾ ਦੁਨੀਆ ਹਰ ਐਤਵਾਰ ਐਤਵਾਰ ਆਉਂਦੇ ਆ, ਪਰ ਜਿੱਦਾਂ ਉਹਨਾਂ ਨੇ ਕਿਤੇ ਆਪਣੇ ਘਰ ਦੇ ਵਿੱਚ ਕਿਤੇ ਗੱਲਬਾਤ ਕਰਨੀ ਹੋਈ ਇੱਥੇ ਆ ਕੇ, ਉਹ ਤਾਂ ਕਰ ਹੀ ਨਹੀਂ ਸਕਦੇ ਬਿਲਕੁਲ ਹੀ।
ਹਰ ਸਟੇਟਾਂ ਤੋਂ ਦੁਨੀਆ ਆਉਂਦੀ ਹੈ?
ਹਾਂਜੀ, ਹਰ ਸਟੇਟ ਤੋਂ ਦੁਨੀਆ ਆਉਂਦੀ ਹੈ ਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਸਰ, ਨੈਟਵਰਕ ਸਹੀ ਹੋਣਾ ਚਾਹੀਦਾ। ਜਦੋਂ ਅਸੀਂ ਪੈਸੇ ਪੂਰੇ ਦੇ ਰਹੇ ਹਾਂ, ਨੈਟਵਰਕ ਆਉਂਦਾ ਨਹੀਂ ਤੇ ਫਿਰ ਸਾਨੂੰ ਫਾਇਦਾ ਕੀ ਹੈ ਪੈਸੇ ਭਰਨ ਦਾ?
ਭਾਈ, ਦੁਨੀਆ ਚੰਨ ਤੱਕ ਪਹੁੰਚ ਗਈ, ਇਹ ਨੈਟਵਰਕ ਹਜੇ ਤੱਕ ਇੱਥੇ ਮੇਰੇ ਪਿੰਡ ਤੱਕ ਨਹੀਂ ਪਹੁੰਚਿਆ।
ਨਹੀਂ ਸਰ।
ਕੀ ਕਹਿਣਾ ਚਾਹੁੰਦੇ ਹੋ ਇਸ ਲਈ?
ਸਰ, ਇਹ ਤੇ ਹੁਣ ਕੰਪਨੀਆਂ ਨੂੰ ਚਾਹੀਦਾ ਨਾ ਕਿ ਆਪਣਾ ਕੋਈ ਕਰਨ, ਹੱਲ ਕਰਨ, ਜਾਂ ਸਰਕਾਰਾਂ ਇਹਦੇ ਬਾਰੇ ਦੇਖਣ ਵੀ ਕਿਉਂ ਨਹੀਂ ਆ ਰਿਹਾ ਨੈਟਵਰਕ।
ਤੁਹਾਡੀ ਡਿਮਾਂਡ ਆ ਕੋਈ ਟਾਵਰ ਲੱਗੇ ਇੱਥੇ?
ਹਾਂ, ਟਾਵਰ ਲੱਗੇ ਜਾਂ ਕੋਈ ਹੋਰ ਹੱਲ ਕਰਨ, ਸਾਨੂੰ ਨੈਟਵਰਕ ਚਾਹੀਦਾ, ਜਿੱਦਾਂ ਮਰਜ਼ੀ ਦੇਣ।
ਠੀਕ ਹੈ।